ਜਲਦੀ ਸੇ ਮੈਸੇਜ ਵੀ ਡਿਲੀਟ ਕਰ ਦिए ਆਪ ਸੱਚੇ ਤੋ ਮੈਸੇਜ ਕੋ ਡਿਲੀਟ ਕੀਏ ਕਿਉਂ ਕਿਉਂ ਨਹੀਂ ਕਰੇਂਗੇ ਸਰ ਕੀ ਕਰਨਾ ਹੈ ਆਪ ਕੋ ਮੈਸੇਜ ਭੇਜ ਕੇ ਜਬ ਆਪਨੇ ਰਿਟੇਲ ਹੀ ਨਹੀਂ ਸਬਮਿਟ ਕਰਨਾ ਤੋ ਹਾਂ ਤੋ ਕਰ ਰਹੇ ਹੋ ਗਲਤ ਕਿਉਂ ਨਹੀਂ ਕੀਆ ਫਰੋਡ ਕਰ ਰਹੇ ਹੋ ਕਿਉਂ ਨਹੀਂ ਕਰ ਰਹੇ ਹਾਂ ਤਾਂ ਵੀ ਚਿਲਾਈ ਜਾ ਰਹੇ ਹੋ ਚਿਲਾਈ ਕਰ ਰਹੇ ਹੋ ਕੰਮ ਕਰੋ ਆਪਣਾ ਗੁਰਜੀ ਸਵਾਗਤ ਹੈ ਤੁਹਾਡਾ ਚੈਨਲ ਥਿੰਕਿੰਗ ਆਫ ਪੰਜਾਬ ਤੇ ਅੱਜ ਤੁਹਾਡੇ ਨਾਲ ਇੱਕ ਖਾਸ ਜਾਣਕਾਰੀ ਸਾਂਝੀ ਕਰਨ ਦੇ ਲਈ ਵੀਡੀਓ ਸਾਂਝੀ ਕਰ ਰਹੇ ਆਂ ਔਰ ਆਪਣੇ ਹੱਥ ਦੇ ਵਿੱਚ ਕੁਝ ਡਾਕੂਮੈਂਟ ਹੈ ਐਸਬੀਆਈ ਦੇ SBI ਬੈਂਕ ਦੇ ਆਪਣੇ ਕੋਲ ਡਾਕੂਮੈਂਟ ਹੈ ਔਰ ਡਾਕੂਮੈਂਟ ਵੀ ਤੁਹਾਨੂੰ ਦੱਸ ਦਿੰਨੇ ਆ ਕਿ ਕ੍ਰੈਡਿਟ ਕਾਰਡ ਆਪਾਂ ਅਪਲਾਈ ਕੀਤਾ ਸੀ ਔਰ ਕ੍ਰੈਡਿਟ ਕਾਰਡ ਜਿੱਦਾਂ ਹੀ ਆਪਣੇ ਕੋਲ ਫਰਾਈਡੇ ਮੇਬੀ ਆਪਣੇ ਕੋਲ ਡਿਲੀਵਰ ਹੋਇਆ ਔਰ ਅੱਜ ਇਸ ਨੂੰ ਐਕਟੀਵੇਟ ਕੀਤਾ ਆਪਾਂ SBI ਦੀ ਜਿਹੜੀ ਹੈ ਆਫੀਸ਼ੀਅਲ ਵੈੱਬਸਾਈਟ ਤੇ ਜਾ ਕੇ ਔਰ ਜਿੱਦਾਂ ਹੀ SBI ਦੇ ਆਫੀਸ਼ੀਅਲ ਜਿਹੜੀ ਹੈ ਵੈੱਬਸਾਈਟ ਦੇ QR ਕੋਡ ਵਿੱਚ ਇਹਦੇ ਦਿੱਤਾ ਹੋਇਆ ਸੀਗਾ ਉਸ ਤੇ ਇੱਕ ਐਪਲੀਕੇਸ਼ਨ ਡਾਊਨਲੋਡ ਕੀਤੀ ਹੈ ਔਰ ਕਰਨ ਤੋਂ ਬਾਅਦ ਜਿਹੜਾ ਇੱਕ ਕਾਲ ਆਈ ਹੈ ਦੱਸਦੀ ਕਿ ਜਦੋਂ ਕਾਰਡ ਅਪਲਾਈ ਹੋਇਆ ਸੀ ਉਦੋਂ ਵੀ ਇੱਕ ਕਾਲ ਆਈ ਸੀ ਕੀ ਆ ਪੂਰਾ ਮਸਲਾ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਤਾਂ ਜੋ ਤੁਹਾਡੇ ਨਾਲ ਇਸ ਤਰ੍ਹਾਂ ਦਾ ਜਿਹੜਾ ਫਰਾਡ ਨਾ ਹੋਏ ਤਾਂ ਵੀਡੀਓ ਦੇਖਿਓ ਪੂਰੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਜ਼ਰੂਰ ਕਰਿਓ ਸਰ ਤੋਂ ਐਲਡੀ ਦਾ ਹਾਂਜੀ ਹਾਂ ਤਾਂ ਨਹੀਂ ਬਣਾਦੇ ਆ ਆਪਾਂ ਸਰ ਤਾਂ ਸੈਂਬੜ ਕਰਦੇ ਆ ਸਰ ਕੰਪਲੀਟ ਇਲਾਕੇ बताइए आगे क्या करना है ओपन किया सर साइट को आपने हाँ जी नहीं साइट ये जो लिंक आपने भेजा है ये किसके लिए है ये आपके कार्ड के ऊपर जो के की सर्विस एक्टिवेट किया गया था ना अच्छा कोई को भी एक्टिवेट नहीं है तो ये आपको मालूम एक्टिवेट नहीं है ये सर्विस कार्ड के ऊपर चार्जेस आपको बताकर लगाया जाता ये आप जब कार्ड यूज करोगे ट्रांजेक्शन करोगे, नहीं अगर एस बी आई से बोल रहे हो तो आपका नंबर वो टोल फ्री वाला होना चाहिए ना वन वन एट डबल जीरो वाला होना चाहिए आपका नंबर आप जिस नंबर से कॉल आप जिस नंबर से कॉल कर रहे हो वो नंबर आपका और है और जिस नंबर से आप व्हाट्सअप कर रहे हो वो नंबर है नहीं कोई पीआर आर जनरेटर कॉल नहीं है था था था। आपका नंबर बैक कॉल लग रही है तो, आपका नंबर बैक कॉल लग रही है ऐसे तो कंपनी में नहीं था था लगती ऐसे कंपनी आप फ्रॉड कॉल कर रहे हो कंपनी में नहीं लगती कॉल आप फ्रॉड अभी आपके बोलिए कॉल कॉल कस्टमर भी बैक करके बात कर से भी रहे हैं, रहे हैं। नहीं, अगर मेरे को कोई हो तो मैं यहाँ पे अपनी ब्रांच से कॉन्टेक्ट करूंगा और ब्रांच ऐसी करवाऊंगा जो भी मैंने आपसे नहीं करवाना आप फेक कॉल करना बंद कीजिएगा और आपने जल्दी से मैसेज भी डिलीट कर दिए आप सच्चे हो तो मैसेज को डिलीट किए करेंगे सर क्या करना है आपको मैसेज भेज के जब आपने डिटेल ही नहीं सबमिट करना था तो ये आप कस्टमर हो ऐसे बोलते हैं आपके एसबीआई के तो क्या कह रहे थे सर आपको नहीं मैंने क्या गलत बोला फ्रॉड फ्रॉड कर रहे हो गलत क्यों नहीं किया फ्रॉड कर, कर कर रहे हो क्यों नहीं कर रहे अच्छा अभी चिल्लाई जा रहे हो काम करो अपना ता ए तुसी देखया किस तरह एक फ्रॉड कॉल आंदी है ਔਰ ਪਹਿਲਾਂ 2-3 ਦਿਨ ਪਹਿਲਾਂ ਕਾਲ ਆਈ ਫਿਰ ਇੱਕ ਕਾਲ ਆਈ ਔਰ ਜਿਹੜਾ ਉਹਨਾਂ ਦਾ ਕਾਲ ਕਰਨ ਵਾਲਾ ਨੰਬਰ ਹੋਰ ਸੀ ਔਰ ਜਿਹੜਾ WhatsApp ਤੇ ਉਹਨਾਂ ਨੇ ਮੈਸੇਜ ਕੀਤਾ ਉਹ ਨੰਬਰ ਹੋਰ ਸੀ ਜਿਸ ਤੋਂ ਮੈਨੂੰ ਇਹ ਸ਼ੱਕ ਹੋਇਆ ਔਰ ਮੈਂ ਉਹਨਾਂ ਨਾਲ ਥੋੜਾ ਜਿਹਾ ਰੂਟਰੀ ਬਿਹੇਵਰ ਕਰਨਾ ਥੋੜਾ ਜਿਹਾ ਸ਼ੁਰੂ ਕੀਤਾ ਤਾਂ ਉਹ ਆਪਣੀ ਲਾਈਨ ਦੇ ਉੱਪਰ ਆ ਗਏ ਕਿ ਉਹਨਾਂ ਨੇ ਮੈਸੇਜ ਵੀ ਜਿਹੜੇ ਉਹ ਡਿਲੀਟ ਜਿਹੜੇ WhatsApp ਤੋਂ ਜਿਹੜੇ ਉਹ ਕੀਤੇ ਆ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੋਏਗਾ ਤੇ ਇਸ طرح ਦੀਆਂ ਜਿਹੜੀਆਂ ਫਰੋਡ ਕਾਲਾਂ ਆਉਂਦੀਆਂ ਰਹਿੰਦੀਆਂ ਨੇ ਤਾਂ ਤੁਸੀਂ ਵੀ ਸੁਚੇਤ ਰਹੋ ਅਕਸਰ ਹੀ ਆਪਾਂ ਜਿਹੜੇ ਆ ਉਹ WhatsApp ਤੇ ਲਿੰਕ ਆਉਂਦੇ ਰਹਿੰਦੇ ਆ ਜਿੰਨਾ ਚ ਲਿਖਿਆ ਜਾਂਦਾ ਕੈਸ਼ਬੈਕ ਆਏਗਾ ਰੀਚ ਆਈ ਫ੍ਰੀ ਮਿਲੇਗਾ ਜਾਂ ਸਰਕਾਰਾਂ ਲੈਪਟਾਪ ਦੇ ਰਹੀਆਂ ਇਸ ਲਿੰਕ ਤੇ ਕਲਿੱਕ ਕਰੋ ਆਪਣਾ ਡਾਟਾ ਭਰੋ ਐਸ ਤਰ੍ਹਾਂ ਦਾ ਡਾਟਾ ਤੁਸੀਂ ਕਿਤੇ ਨਾ ਭਰੋ ਕਿਉਂਕਿ ਤੁਹਾਡਾ ਡਾਟਾ ਲੀਕ ਹੁੰਦਾ ਤੇ ਕੱਲ ਨੂੰ ਤੁਹਾਨੂੰ ਫਰੌਡ ਕਾਲ ਆ ਸਕਦੀ ਹੈ ਤਾਂ ਬਿਨਾ ਤੁਹਾਡੇ ਜਿਹੜੇ ਆ OTP ਲੈ ਤੋਂ ਵੀ ਜਿਹੜੇ ਆ ਉਹ ਪੈਸੇ ਬੈਂਕਾਂ ਦੇ ਵਿੱਚੋਂ ਨਿਕਲ ਜਾਂਦੇ ਆ ਕਿਉਂਕਿ ਅਸਰਦ ਇਹ ਬਹੁਤ ਚੀਜ਼ਾਂ ਜਦੋਂ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਐਪਲੀਕੇਸ਼ਨ ਡਾਊਨਲੋਡ ਕਰ ਲੈਂਦੇ ਹੋ ਫਰਾਡ ਤਾਂ ਉਹਦੇ ਜਰੀਏ ਜਿਹੜੇ ਐ ਫਰਾਡੀਏ ਉਹ ਤੁਹਾਡੇ ਬੈਂਕ ਨੂੰ ਖਾਲੀ ਕਰ ਸਕਦੇ ਆ ਤਾਂ ਇਹ ਜਾਣਕਾਰੀ ਤੁਸੀਂ ਹੋਰਾਂ ਤਾਂ ਜਰੂਰ ਪਹੁੰਚਾਓ ਵੱਧ ਤੋਂ ਵੱਧ ਇਸ ਵੀਡੀਓ ਨੂੰ ਸਾਂਝਾ ਜਰੂਰ ਕਰਿਓ ਉਹਨਾਂ ਤਾਂ